ਬਹੁਤ ਲੰਬੇ ਅਰਸੇ ਤੋਂ ਸਿੱਖ ਅਰਦਾਸ ਦੇ ਵਿੱਚ ਇਹ ਕਹਿੰਦਾ ਕਿ ਮੈਨੂੰ ਸਤਿਗੁਰ ਜੀ ਉਹ ਗੁਰਸਥਾਨ ਜਿਹੜੇ ਪੰਥ ਤੋਂ ਵਿਛੜ ਗਏ, ਉਹਨਾਂ ਦੇ ਦਰਸ਼ਨ ਦੀਦਾਰ ਦੀ ਮੈਨੂੰ ਸਤਿਗੁਰ ਜੀ ਸਮਰੱਥਾ ਬਖਸ਼ਿਸ਼ ਕਰਨ। ਪਿਛਲੇ ਸਮੇਂ ਦੌਰਾਨ Kartarpur Sahib ਗੁਰਦੁਆਰਾ, ਜਿੱਥੇ ਸਤਿਗੁਰਾਂ ਨੇ ਆਪਣੀ ਜ਼ਿੰਦਗੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਮਾਂ ਬਤੀਤ ਕੀਤਾ, ਉੱਥੇ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਉੱਥੇ ਤੁਸੀਂ ਪਰਮਿਸ਼ਨ ਲੈ ਕੇ ਉਹ ਦਰਸ਼ਨ ਦਿਦਾਰੇ ਕਰਕੇ ਆਉਣੇ ਹੋ। ਪਰ ਉਹਦੇ ਵਿੱਚ ਇੱਕ ਵੱਡੀ ਅੜਚਣ ਜਿਹੜੀ ਆਉਂਦੀ ਆ ਕਿ ਜਿਹੜੇ ਸ਼ਰਧਾਲੂ ਆ, ਉਹਨਾਂ ਬਹੁਤਿਆਂ ਕੋਲ ਪਾਸਪੋਰਟ ਨਹੀਂ ਗਾ। ਆ ਮੈਨੂੰ ਹੁਣ ਥੋੜ੍ਹੇ ਕੁ ਦਿਨ ਆਈ ਸੀ ਇਹ ਗੱਲ ਵੀ ਜਿਹੜੇ ਵੀਹ ਡਾਲਰ ਫੀਸ ਲੱਗਦੀ ਸੀ, ਉਹ ਤਾਂ ਸ਼ਾਇਦ ਪਾਕਿਸਤਾਨ ਵਾਲਿਆਂ ਨੇ ਮਾਫ ਕਰਤੇ ਆ। ਤੇ ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਇਹ ਪਾਸਪੋਰਟ ਦੀ ਜਿਹੜੀ ਹੈਗੀ ਆ ਵਿਵਸਥਾ, ਇਹਨੂੰ ਖਤਮ ਕਰਨ, ਕਿਉਂਕਿ ਸਾਰਿਆਂ ਦੇ ਆਧਾਰ ਕਾਰਡ ਬਣੇ ਹੋ, ਉਹ ਤੋਂ I D ਉਹ ਜਿਹੜੀ ਆ ਉਹ ਸਾਰੀ ਉਹਦੀ ਹੋ ਜਾਂਦੀ ਆ ਵੈਰੀਫਾਈ। ਸੋ ਪਾਸਪੋਰਟ ਦੀ ਜਿਹੜੀ ਮੈਂ ਸਮਝਦਾ, ਮੈਂ ਪਿੱਛੇ ਪਾਕਿਸਤਾਨ ਗਿਆ ਉਦੋਂ ਵੀ ਇਹ ਸਵਾਲ ਚੱਕਿਆ ਸੀ, ਤੇ ਕਿਉਂਕਿ ਸ਼ਰਧਾਲੂ ਆਮ ਜਿਹੜੇ ਆ ਉਹਨਾਂ ਦੇ ਵਿਚਾਰਿਆਂ ਦੇ ਪਾਸਪੋਰਟ ਨਹੀਂ ਬਣੇ, ਤੇ ਭਾਰਤ ਸਰਕਾਰ ਨੂੰ ਉਹ ਪਾਸਪੋਰਟ ਦਾ ਜਿਹੜਾ ਪ੍ਰੋਵੀਜ਼ਨ ਆ ਉਹਦੇ ਵਿੱਚ ਛੋਟ ਦੇ ਦੇਣੀ ਚਾਹੀਦੀ ਆ, ਆਧਾਰ ਕਾਰਡ ਜਿਹੜਾ ਆ। ਤੇ ਦੂਜਾ ਮੌਕੇ ਦੇ ਉੱਤੇ ਹੀ ਉੱਥੇ ਜਿਹੜਾ ਆ ਇਹਨੂੰ ਪਰਮਿਟ ਜਿਹੜਾ ਆ ਉਹਨੂੰ ਇਸ਼ੂ ਕਰ ਦੇਣਾ ਚਾਹੀਦਾ। ਪਹਿਲਾਂ ਦੋ ਤਿੰਨ ਚਾਰ ਦਿਨ ਬੰਦਾ ਜਾਂਦਾ, ਅਪਲਾਈ ਕਰਦਾ, ਫਿਰ ਡੇਟ ਮਿਲਦੀ ਆ। ਤੇ ਜੇ ਇਹਨੂੰ ਥੋੜ੍ਹਾ ਜਿਹਾ ਸਰਲ ਕਰ ਦਿੱਤਾ ਜਾਵੇ ਤੇ ਆਮ ਸਿੱਖ ਜਿਹੜਾ ਆ ਉਹ Kartarpur Sahib ਦੇ ਦਰਸ਼ਨ ਦੀਦਾਰੇ ਕਰਦਾ। ਦੇਖੋ, ਜਿਹੜੇ ਇਹ ਵੀਜ਼ੇ ਕੱਟਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਜਥਾ ਬਣਾ ਕੇ ਭੇਜਦੀ ਆ, ਪਰ ਇਹ ਜਿਹੜੇ ਐਮਬੈਸੀ ਦੇ ਵਿੱਚ ਉਹ ਪਤਾ ਨਹੀਂ ਕਿਹੜਾ ਰੂਲ ਅਪਲਾਈ ਕਰਦੇ ਆ, ਉਹ ਬਹੁਤ ਵਾਰੀ ਜਿਹੜੇ ਆ ਉਹ ਵੀਜ਼ੇ ਕੱਟੇ ਜਾਂਦੇ। ਅਸੀਂ ਪਿਛਲੀ ਵਾਰੀ ਸ਼ਤਾਬਦੀ ਮਨਾਉਣ ਜਾਣਾ ਸੀ, ਸਾਡੇ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਕੱਟ ਦਿੱਤੇ ਸੀ। ਸੋ ਪਾਕਿਸਤਾਨ ਸਰਕਾਰ ਤੋਂ ਵੀ ਮੰਗ ਕਰਦਾ ਵੀ ਸਾਨੂੰ ਜਿੰਨਾ ਜਥੇ ਦੀ ਪ੍ਰਵਾਨਗੀ ਹੁੰਦੀ, ਅਸੀਂ ਓਨੇ ਹੀ ਬੰਦੇ ਭੇਜਦੇ ਹਾਂ, ਓਨੇ ਹੀ ਪਾਸਪੋਰਟ ਭੇਜਦੇ ਹਾਂ, ਤੇ ਉਹ ਸਾਰਿਆਂ ਦੇ ਜਿਹੜੇ ਆ ਉਹ ਵੀਜ਼ੇ ਆ ਲਾਉਣੇ ਚਾਹੀਦੇ, ਤਾਂ ਕਿ ਜਿੰਨੇ ਅਪਲਾਈ ਕਰਦੇ ਆ ਉਹ ਆਪ ਜਾ ਕੇ ਦਰਸ਼ਨ ਦੀਦਾਰੇ ਵੀ ਖੁੱਲ੍ਹੇ ਕਰਦੇ।